ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਰਹੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੋ। ਅੱਜ ਆਪਾਂ ਤੁਹਾਨੂੰ ਸਫੈਦ ਮੂਸਲੀ ਬਾਰੇ ਦੱਸਣ ਲੱਗੇ ਹਾਂ। ਕਈ ਭੈਣਾਂ ਨੇ ਪੁੱਛਿਆ ਤੀ ਵੀ ਤੁਸੀਂ ਸਫੈਦ ਮੂਸਲੀ ਬਾਰੇ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਵਰਤੀ ਜਾਂਦੀ ਹੈ, ਕੀ ਕੀ ਇਹਦੇ ਵਿੱਚ ਰਾਜ ਨੇ ਇਹਦੇ। ਆਹ ਸਫੈਦ ਮੂਸਲੀ ਹੈ ਇਸ ਤਰੀਕੇ ਦੀ। ਇਹ ਸਫੈਦ ਮੂਸਲੀ ਦੇ ਵਿੱਚ ਬਹੁਤ ਗੁਣ ਨੇ। ਇਹ ਪੁਰਾਣੇ ਸਿਆਣੇ ਬਜ਼ੁਰਗ ਹਕੀਮ ਦੱਸਦੇ ਹੁੰਦੇ ਸੀ ਪੰਜੀਰੀਆਂ 'ਚ ਪਾ ਕੇ ਖਾਣ ਵਾਸਤੇ। ਇਹਦੇ ਨਾਲ ਕਮਰ ਦਰਦ ਜਿਹੜਾ ਰਹਿੰਦਾ ਕਿਸੇ ਦੇ, ਉਹ ਠੀਕ ਹੁੰਦਾ ਪੰਜੀਰੀ 'ਚ ਪਾਈ ਤੇ। ਆਪਾਂ ਪੰਜੀਰੀ 'ਚ ਹੋਰ ਚੀਜ਼ਾਂ ਤਾਂ ਮਗਜ, ਬਦਾਮ, ਕਾਜੂ, ਕਮਰ ਕਸ ਹੋਰ ਚੀਜ਼ਾਂ ਤਾਂ ਪਾਉਂਦੇ ਹਾਂ, ਇਹਦੇ ਇਹ ਜ਼ਰੂਰੀ ਹੈ ਪਾਉਣੀ ਵਿੱਚ। ਇਹਦੇ ਨਾਲ ਬਿਲ ਪੱਤਰ ਦਾ ਗੁੱਦਾ ਇਹ ਵੀ ਪਾਉਂਦੇ ਹਾਂ ਆਪਾਂ ਪਾਊਡਰ। ਅਤੇ ਆਹ ਜਿਹੜੀ ਸਫੈਦ ਮੂਸਲੀ ਹੈ, ਥੋੜ੍ਹੀ ਜਿਹੀ ਹਾਰਡ ਤਾਂ ਜ਼ਰੂਰ ਹੁੰਦੀ ਹੈ, ਇੱਕਣ ਬਹੁਤ ਕੈੜੀ ਹੁੰਦੀ ਹੈ। ਪਹਿਲਾਂ ਇਹਨੂੰ ਮਾਮ ਜਿਸਤੇ 'ਚ ਕੁੱਟ ਲਓ ਜਾਂ ਕੁੰਡੀ ਸੋਟਾ ਤੁਹਾਡੇ ਘਰ, ਕੁੰਡੀ ਸੋਟੇ 'ਚ ਕੁੱਟ ਲਓ। ਫਿਰ ਉਦੋਂ ਬਾਅਦ ਇਹਨੂੰ ਪੀਹ ਲਓ, ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ ਸਮਾਰ ਕੇ। ਜਦ ਆਪਾਂ ਪੰਜੀਰੀ ਬਣਾਉਂਦੇ ਹਾਂ, ਪੰਜੀਰੀ ਦਾ ਆਟਾ ਭੁੰਨਦੇ ਹਾਂ, ਹੋਰ ਚੀਜ਼ਾਂ ਭੁੰਨਦੇ ਹਾਂ, ਨਾਲ ਹੀ ਇਹਨੂੰ ਪਾ ਕੇ ਵਿੱਚ ਗੇੜਾ ਦੇ ਦਿਓ। ਫਿਰ ਇਹ 'ਚ ਖੰਡ ਪਾ ਲਓ, ਚਾਹੇ ਮਿਸਰੀ ਪਾ ਲਓ ਪੰਜੀਰੀ 'ਚ। ਕਿੱਲੋ ਘਿਓ ਦੀ ਹੈ ਇਹ, ਪੰਜਾਹ ਗ੍ਰਾਮ ਕਿੱਲੋ ਘਿਓ ਦੇ ਵਿੱਚ ਬਣਦੀ ਹੈ ਇਹ ਪੰਜੀਰੀ 'ਚ। ਜੇ ਤੁਸੀਂ ਵੱਧ ਬਣਾਉਣੀ ਆ ਤਾਂ ਵੱਧ ਪਾ ਲਓ ਦੇਸੀ ਘਿਓ ਦੇ ਵਿੱਚ ਪੰਜੀਰੀ ਜਦ ਆਪਾਂ ਬਣਾਉਂਦੇ ਹਾਂ। ਇਹਦੇ ਵਿੱਚ ਬਹੁਤ ਗੁਣ ਨੇ, ਤੁਸੀਂ ਇਹਨੂੰ ਖਾ ਕੇ ਦੇਖੋ ਵੀ ਇਹਦੇ ਕਿੰਨੇ ਗੁਣ ਨੇ ਇਹਦੇ ਵਿੱਚ। ਤੁਸੀਂ ਜ਼ਰੂਰ ਇਹਦੀ ਟਰਾਈ ਮਾਰਿਓ, ਬਣਾ ਕੇ ਦੇਖਿਓ ਪੰਜੀਰੀ, ਕਿੰਨਾ ਕਮਰ ਦਰਦ ਨੂੰ ਕਿੰਨੇ ਫਾਇਦੇ ਹੁੰਦੇ ਨੇ। ਵੀ ਇਹਦੇ ਵਿੱਚ ਬਹੁਤ ਗੁਣ ਨੇ। ਇਹ ਤੁਹਾਨੂੰ ਤਾਂ ਹੀ ਦਿਖਾਉਣ ਲੱਗੇ ਅੱਜ ਵੀ ਭੈਣਾਂ ਪੁੱਛਦੀਆਂ ਸੀਗੀਆਂ, ਅੱਜ ਦਿਖਾ ਦਈਏ ਇਹਨਾਂ ਨੂੰ। ਇਹਦੀ ਪੰਜੀਰੀ ਬਣਾ ਕੇ ਖਾਧੀ ਜਾਂਦੀ ਹੈ, ਪੰਜੀਰੀ ਦੇ ਵਿੱਚ ਪੈ ਜਾਂਦੀ ਹੈ ਹੋਰ ਚੀਜ਼ਾਂ ਦੇ ਨਾਲ। ਇਹਦੇ ਨਾਲ ਕਮਰ ਦਰਦ ਬਹੁਤ ਛੇਤੀ ਠੀਕ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।